ਮੇਰਾ ਚਾਰ ਸਾਲ ਦਾ ਗੈਪ ਸੀ ਤੇ ਦੋ ਰਿਫਿਊਜ਼ਲ ਵੀ ਸੀਗੀਆਂ, ਤੇ ਮੇਰੀ ਇੱਕ ਬੈਸਟ ਫਰੈਂਡ ਸੀਗੀ ਤੇ ਉਹਨਾਂ ਨੇ ਪਹਿਲਾਂ ਇੱਕ ਅਪਲਾਈ ਕੀਤਾ ਸੀ vision group ਤੋਂ, ਤੇ ਜਦੋਂ ਮੈਂ ਆਪਣੀ ਸ਼ੇਅਰ ਕੀਤੀ ਸਾਰੀ ਪ੍ਰੋਫਾਈਲ ਉਹਨਾਂ ਨਾਲ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਤੋਂ ਇੱਕ ਵਾਰੀ ਇਹਨਾਂ ਤੋਂ ਅਪਲਾਈ ਕਰ ਲਓ, ਕਿ ਬਸ ਉਹਨਾਂ ਦੇ ਕਹੇ ਤੋਂ ਮੈਂ ਇੱਕ ਵਾਰੀ ਇੱਥੇ ਵਿਜ਼ਿਟ ਕੀਤਾ ਤੇ ਮੈਨੂੰ ਵਧੀਆ ਲੱਗਿਆ ਤੇ ਮੈਂ ਆਪਣਾ ਪ੍ਰੋਸੈਸ ਸ਼ੁਰੂ ਕਰਤਾ ਸੀਗਾ। ਬਾਕੀ ਓਵਰਆਲ ਬਹੁਤ ਵਧੀਆ ਪ੍ਰੋਸੈਸ ਰਿਹਾ ਸਾਰਾ ਤੇ ਫਾਈਨਲੀ ਮੈਨੂੰ ਆਪਣਾ ਵੀਜ਼ਾ ਮਿਲ ਗਿਆ ਵਿਦਇਨ ਬਾਈ ਡੇਜ਼।
ਚਾਰ ਸਾਲ ਦੇ ਗੈਪ ਤੋਂ ਬਾਅਦ ਤੁਹਾਡੀ ਸਿਰਫ ਬਾਈ ਦਿਨਾਂ ਦੇ ਵਿੱਚ ਕੈਨੇਡਾ ਦਾ ਵੀਜ਼ਾ ਲੱਗ
ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ, ਕਿਉਂਕਿ ਜਿਹੜਾ ਮੈਂ ਫਸਟ ਟਾਈਮ ਅਪਲਾਈ ਕੀਤਾ ਸੀਗਾ ਉਦੋਂ ਮੇਰੀ ਇੱਕ ਸਾਲ ਸਟਕ ਰਹਿ ਗਈ ਸੀਗੀ ਫਾਈਲ ਐਮਬੈਸੀ ਦੇ ਵਿੱਚ। ਸੋ ਇਸ ਲਈ ਮੇਰੇ ਲਈ ਤਾਂ ਇਹ ਬਹੁਤ ਜ਼ਿਆਦਾ ਇੱਕ ਸਰਪ੍ਰਾਈਜ਼। ਤਾਂ ਜ਼ਰੂਰ ਇੱਕ ਸਲਾਹ ਵਾ ਵੀ ਜੇ ਤੁਸੀਂ ਕਿਤੇ ਵੀ ਜਾਣੀ ਦੀ ਥੱਕ ਕੇ ਬਾਰ-ਬਾਰ ਅਪਲਾਈ ਕਰਕੇ, ਤਾਂ ਇੱਕ ਵਾਰੀ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਕੇ ਦੇਖੋ vision group ਤੇ, ਤੇ ਮੈਂ ਹੋਪ ਸੋ ਵੀ ਤੁਹਾਡਾ ਵੀ ਆਊਗਾ ਜੇ ਮੇਰਾ ਆ ਗਿਆ ਤਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤਾਂ ਮੈਂ ਹਾਂ ਨੇਹਾ ਮਲਿਕ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਹਜ਼ਾਰਾਂ ਬੱਚੇ ਦਾ ਸੁਪਨਾ ਹੁੰਦਾ ਹੈ ਬਾਹਰ ਜਾਣਾ, ਤੇ ਕੈਨੇਡਾ ਨੂੰ ਮਿਨੀ ਪੰਜਾਬ ਵੀ ਜਿਵੇਂ ਕਿ ਕਿਹਾ ਜਾਂਦਾ। ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਆਪਣੇ ਸੁਪਨੇ ਜਾ ਕੇ ਪੂਰੇ ਕਰਨ, ਚਾਹੇ ਭਾਵੇਂ ਉਹ ਸਟੱਡੀ ਲਈ ਹੋਵੇ, ਭਾਵੇਂ ਉਹ ਕੰਮ ਲਈ ਹੋਵੇ। ਤੇ ਅੱਜ ਸਾਡੇ ਨਾਲ ਇੱਕ ਸ਼ਖਸ ਮੌਜੂਦ ਹੈ ਜਿਨ੍ਹਾਂ ਦੀ ਦੋ ਰਿਫਿਊਜ਼ਲ ਅਤੇ ਚਾਰ ਸਾਲ ਦੇ ਗੈਪ ਦੇ ਬਾਵਜੂਦ ਵੀ vision group ਨੇ ਇਹਨਾਂ ਦਾ ਵੀਜ਼ਾ ਲਵਾ ਕੇ ਦਿੱਤਾ ਹੈ, ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਪੁੱਛ ਲੈਂਦੇ ਹਾਂ ਕਿੰਨੀ ਕੁ ਖੁਸ਼ੀ ਹੋ ਰਹੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ?
ਮੇਰਾ ਨਾਮ ਮਨਦੀਪ ਕੌਰ ਹੈ ਤੇ ਮੈਂ ਆਪ ਮੇਰਾ ਚਾਰ ਸਾਲ ਦਾ ਗੈਪ ਸੀ ਤੇ ਦੋ ਰਿਫਿਊਜ਼ਲ ਵੀ ਸੀਗੀਆਂ, ਤੇ ਮੇਰੀ ਇੱਕ ਬੈਸਟ ਫਰੈਂਡ ਸੀਗੀ ਤੇ ਉਹਨਾਂ ਨੇ ਪਹਿਲਾਂ ਇੱਥੋਂ ਅਪਲਾਈ ਕੀਤਾ ਸੀ vision group ਤੋਂ, ਤੇ ਜਦੋਂ ਮੈਂ ਆਪਣੀ ਸ਼ੇਅਰ ਕੀਤੀ ਸਾਰੀ ਪ੍ਰੋਫਾਈਲ ਉਹਨਾਂ ਨਾਲ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਤੋਂ ਇੱਕ ਵਾਰੀ ਇਹਨਾਂ ਤੋਂ ਅਪਲਾਈ ਕਰ ਲਓ, ਕਿ ਬਸ ਉਹਨਾਂ ਦੇ ਕਹੇ ਤੋਂ ਮੈਂ ਇੱਕ ਵਾਰੀ ਇੱਥੇ ਵਿਜ਼ਿਟ ਕੀਤਾ ਤੇ ਮੈਨੂੰ ਵਧੀਆ ਲੱਗਿਆ ਤੇ ਮੈਂ ਆਪਣਾ ਪ੍ਰੋਸੈਸ ਸ਼ੁਰੂ ਕਰਤਾ ਸੀਗਾ।
ਜੀ।
ਬਾਕੀ ਓਵਰਆਲ ਬਹੁਤ ਵਧੀਆ ਪ੍ਰੋਸੈਸ ਰਿਹਾ ਸਾਰਾ, ਟਰਾਂਸਪੇਰੈਂਸੀ ਸੀਗੀ ਪੂਰੀ ਸਾਰੇ ਪ੍ਰੋਸੈਸ ਦੇ ਵਿੱਚ, ਤੇ ਫਾਈਨਲੀ ਮੈਨੂੰ ਆਪਣਾ ਵੀਜ਼ਾ ਮਿਲ ਗਿਆ ਵਿਦਇਨ ਬਾਈ ਡੇਜ਼।
ਕੇਵਲ ਬਾਈ ਦਿਨਾਂ ਦੇ ਵਿੱਚ। ਉਮੀਦ ਸੀਗੀ ਕਿ ਦੋ ਰਿਫਿਊਜ਼ਲ ਤੋਂ ਬਾਅਦ ਤੇ ਚਾਰ ਸਾਲ ਦੇ ਗੈਪ ਤੋਂ ਬਾਅਦ ਤੁਹਾਡੀ ਸਿਰਫ ਬਾਈ ਦਿਨਾਂ ਦੇ ਵਿੱਚ ਕੈਨੇਡਾ ਦਾ ਵੀਜ਼ਾ ਲੱਗ
ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ, ਕਿਉਂਕਿ ਜਿਹੜਾ ਮੈਂ ਫਸਟ ਟਾਈਮ ਅਪਲਾਈ ਕੀਤਾ ਸੀਗਾ ਉਦੋਂ ਮੇਰੀ ਇੱਕ ਸਾਲ ਸਟਕ ਰਹਿ ਗਈ ਸੀਗੀ ਫਾਈਲ ਐਮਬੈਸੀ ਦੇ ਵਿੱਚ। ਸੋ ਇਸ ਲਈ ਮੇਰੇ ਲਈ ਤਾਂ ਇਹ ਬਹੁਤ ਜ਼ਿਆਦਾ ਇੱਕ ਸਰਪ੍ਰਾਈਜ਼ਡ।
ਸਰਪ੍ਰਾਈਜ਼ ਵਾਲੀ ਗੱਲ ਹੈ।
ਯੈਸ।
ਕਿੰਨੇ ਸਾਲ ਪੁਰਾਣਾ ਸੁਪਨਾ ਸੀਗਾ ਜੋ vision group ਨੇ ਸਿਰਫ ਬਾਈ ਦਿਨਾਂ ਦੇ ਵਿੱਚ ਪੂਰਾ ਕਰ ਦਿੱਤਾ?
ਮੈਂ ਤਾਂ ਟੈਂਥ ਕਲਾਸ ਤੋਂ ਹੀ ਸੋਚਣਾ ਸ਼ੁਰੂ ਕਰਤਾ ਸੀਗਾ ਕਿ ਬਾਹਰ ਜਾਵਾਂਗੇ ਸਟੱਡੀ ਲਈ ਜੀ।
ਸਟੱਡੀ ਬੇਸ ਤੇ ਜਾ ਰਹੇ ਹੋ?
ਜੀ।
ਘਰਦੇ ਦਾ ਕਿੱਦਾਂ ਰਿਐਕਸ਼ਨ ਆ ਹੁਣ, ਜਿਵੇਂ ਕਿ ਫਾਈਨਲੀ ਤੁਹਾਡਾ ਵੀਜ਼ਾ ਲੱਗ ਚੁੱਕਿਆ ਹੈ?
ਘਰ ਦੇ ਸਾਹਮਣੇ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਮੈਂ ਬਹੁਤ ਵਧੀਆ।
ਜਿਵੇਂ ਕਿ ਫਾਈਨਲੀ ਮੈਡਮ ਦਾ ਬਾਈ ਦਿਨਾਂ ਦੇ ਵਿੱਚ ਵੀਜ਼ਾ ਲੱਗ ਗਿਆ ਹੈ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਹੈ ਜੀ, ਸਾਨੂੰ ਤਾਂ ਉਮੀਦ ਹੀ ਨਹੀਂ ਸੀ, ਤਾਂ ਵੈਸੇ ਹੀ ਘਰੋਂ ਚੱਲ ਕੇ ਆਏ ਸੀ ਜੀ, ਉਹਨਾਂ ਨੇ ਕੋਈ ਡਾਕੂਮੈਂਟ ਮੰਗਵਾਏ ਸੀ, ਕਹਿੰਦੇ ਲੈ ਕੇ ਆਓ। ਸਾਨੂੰ ਇਹਨਾਂ ਨੇ ਕਲੀਅਰ ਨਹੀਂ ਸੀ ਕੀਤਾ ਵੀ ਆਪਣਾ ਕਲੀਅਰ ਹੋ ਚੁੱਕਿਆ, ਤੇ ਇੱਥੇ ਆਇਆਂ ਨੂੰ ਸਾਨੂੰ ਇੱਕਦਮ ਹੋਇਆ ਤੇ ਬੜੀ ਖੁਸ਼ੀ ਹੋਈ ਆ।
ਸਰਪ੍ਰਾਈਜ਼ ਦਿੱਤਾ ਗਿਆ ਹੈ।
ਹਾਂਜੀ ਜੀ ਜੀ ਸਰਪ੍ਰਾਈਜ਼ ਦਿੱਤਾ ਗਿਆ।
ਕੀ ਕਹਿਣਾ ਚਾਹੋਗੇ ਮੈਮ ਬਾਕੀ ਲੋਕਾਂ ਨੂੰ ਜਿਨ੍ਹਾਂ ਦਾ ਵੀਜ਼ਾ ਨਹੀਂ ਲੱਗਦਾ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਕੋਈ ਸੁਣੀ ਸੁਣਾਈ ਗੱਲ ਨਹੀਂ ਹੈਗੀ। ਪਹਿਲਾਂ ਮੈਨੂੰ ਵੀ ਇੱਕ ਵਾਰੀ ਲੱਗਦਾ ਸੀਗਾ ਕਿ ਸ਼ਾਇਦ ਵੀ ਆਪਾਂ ਸ਼ੋਰ ਨਹੀਂ ਹੋ ਸਕਦੇ ਕਿਸੇ ਚੀਜ਼ ਲਈ, ਹਨਾ, ਵੀ ਇੱਕ ਡਾਊਟ ਸੀਗਾ ਮੇਰੇ ਮਨ ਦੇ ਵਿੱਚ, ਪਰ ਹੁਣ ਮੈਂ ਜਦੋਂ ਪਰਸਨਲੀ ਐਕਸਪੀਰੀਅੰਸ ਕੀਤਾ ਤਾਂ ਮੇਰਾ ਇੱਕ ਜ਼ਰੂਰ ਇੱਕ ਸਲਾਹ ਵਾ ਵੀ ਜੇ ਤੁਸੀਂ ਕਿਤੇ ਵੀ ਜਾਣੀ ਦੀ ਥੱਕ ਕੇ ਬਾਰ-ਬਾਰ ਅਪਲਾਈ ਕਰਕੇ, ਤਾਂ ਇੱਕ ਵਾਰੀ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਕੇ ਦੇਖੋ vision group ਤੇ, ਤੇ ਮੈਂ ਹੋਪ ਸੋ ਵੀ ਤੁਹਾਡਾ ਵੀ ਆਊਗਾ ਜੇ ਮੇਰਾ ਆ ਗਿਆ ਤਾਂ।
ਹਨੀ ਸਰ ਬਾਰੇ, ਹਨੀ ਸਰ ਦੀ ਗਾਈਡੈਂਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਜਦੋਂ ਅਸੀਂ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ ਸੀਗਾ, ਅਸੀਂ ਸਰ ਨਾਲ ਹੀ ਗੱਲ ਕੀਤੀ ਸੀਗੀ, ਕਿਉਂਕਿ ਮੈਂ ਪਹਿਲਾਂ ਆਪਣਾ ਪਲਾਨ ਚੇਂਜ ਕਰਤਾ ਸੀਗਾ, ਕਿਉਂਕਿ ਮੇਰਾ ਗੈਪ ਵੀ ਸੀਗਾ ਸਟੱਡੀ ਦੇ ਵਿੱਚ ਅਤੇ ਮੈਂ ਰਿਫਿਊਜ਼ਲ ਵੀ ਸੀਗੀਆਂ ਦੋ, ਅਤੇ ਮੈਂ ਸੋਚਿਆ ਸੀ ਕਿ ਕਿਤੇ ਹੋਰ ਆਪਾਂ ਦੇਖ ਲੈਂਦੇ ਅਪਲਾਈ ਕਰਕੇ ਯੂਕੇ ਵਗੈਰਾ। ਅਤੇ ਬਟ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ, ਸਰ ਕਹਿੰਦੇ ਵੀ ਨਹੀਂ, ਵੀ ਤੁਸੀਂ ਮੇਰੇ ਕਹੇ ਤੋਂ ਇੱਕ ਵਾਰੀ ਕੈਨੇਡਾ ਅਪਲਾਈ ਕਰ ਲਓ, ਵੀ ਆਪਣਾ ਹੋ ਜਾਣਾ ਵਾ। ਚਲੋ ਮਨ 'ਚ ਆਪਣੇ ਡਾਊਟ ਤਾਂ ਹੁੰਦਾ ਹੀ ਹੈਗਾ ਸੀਗਾ, ਲਾਸਟ ਮੂਮੈਂਟ ਤੱਕ ਸੀਗਾ ਵੀ ਕੀ ਪਤਾ ਹੈ ਨਾ ਵੀ ਕਿਵੇਂ ਹੋ ਜੇ, ਬਟ ਅੱਜ ਮੈਂ ਖੁਸ਼ ਹਾਂ ਕਿ ਫਾਈਨਲੀ ਕੈਨੇਡਾ ਦਾ ਹੀ ਆ ਗਿਆ ਜਿਹਦਾ ਸੋਚਿਆ ਸੀ। ਜੀ।
ਆ ਲਓ ਜੀ, ਇਹਨਾਂ ਦਾ ਜਿਹੜਾ ਸੁਪਨਾ ਸੀਗਾ ਉਹ ਪੂਰਾ ਹੋ ਚੁੱਕਿਆ। ਜੇ ਤੁਸੀਂ ਵੀ ਇੱਧਰ ਉੱਧਰ ਟਰਾਈ ਕਰ ਰਹੇ ਹੋ, ਇੱਕ ਵਾਰੀ ਆ ਕੇ vision group ਜ਼ਰੂਰ ਵਿਜ਼ਿਟ ਕਰ ਲਿਓ, ਕੀ ਪਤਾ ਤੁਹਾਡਾ ਜਿਹੜਾ ਸੁਪਨਾ ਹੈ ਉਹ ਉਹ vision group ਵੱਲੋਂ ਹੀ ਪੂਰਾ ਕਰ ਦਿੱਤਾ ਜਾਵੇ। ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।